ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਾਣੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਵਲੌਗ ਦੇਖੋ ਕਿੱਦਾਂ ਸ਼ੁਰੂ ਕੀਤਾ ਸੀ। ਕੀ ਹੋ ਗਿਆ? ਕੀ ਦੇਖ ਲਿਆ ਮੇਰੇ ਮੂੰਹ 'ਚ? ਚਿੰਗਮ ਕੀ ਦੇਖੀ ਆ? ਕੀ ਕੀ ਆ ਮੇਰੇ ਮੂੰਹ 'ਚ?
ਚੀਮਨੀ ਚੀਮਨੀ।
ਆਏ ਚਿੰਮੰਗ ਆ ਦੇ, ਇਹ ਲਾਗੇ ਨਾ ਕਰ। ਹਾਂ ਹਾਂ ਹਾਂ, ਅਸੀਂ ਵੀ ਇੱਦਾਂ ਕਰਦੇ ਹੁੰਦੇ ਸੀ। ਮੰਮੀ ਨੇ ਕਹਿਣਾ, ਮੰਮੀ ਭਾਵੇਂ ਮੂੰਹ ਚੋਂ ਕਾਪੀ ਕੱਢ ਕੇ ਦੇ ਦੇ, ਪਰ ਦੇ ਦੇ। ਦੇਖੋ ਵੀ ਗਾਹ ਪਿਆ ਹੋਇਆ, ਨਿਆਣਿਆਂ ਨੇ ਪਾਇਆ ਹੋਇਆ। ਐ ਕੀ ਨਿਆਣਾ ਸਾਡਾ ਸੌ ਵਰਗਾ ਹਲੇ। ਕੀ ਬਣੂਗਾ ਅੱਜ? ਲੈ ਚਾਹ ਪਤਾ ਕਿਹੜੇ ਜਿਹੜੇ ਚਾਈ ਨੂੰ ਭੁਲੇਖਾ ਪਿਆ ਅੱਜ ਪਾਸਤਾ ਬਣੂ। ਪਾਸਤਾ ਨਹੀਂ ਬਣਨਾ, ਪੋਹਾ ਬਣਨਾ। ਸਿੰਘ ਸਾਹਿਬ, ਕੀ ਬਣਨਾ ਅੱਜ?
ਪੋਹਾ ਪੋਹਾ ਗਿਰੀਆਂ ਪਾ ਕੇ।
ਕੀ ਬਣਨਾ ਅੱਜ?
ਗੋਹਾ।
ਹੈ, ਸਾਡੇ ਤੋਂ ਉਮੀਦ ਵੀ ਇਹੀ ਆ।
ਉਹ ਉਧਰ ਮੈਂ ਪਾਸਤੇ ਦਾ ਗੋਹਾ ਹੀ ਬਣਾਤਾ ਸੀ।
ਕਹਿੰਦੇ ਤੂੰ ਬਣਾਇਆ ਸੀ ਉਦਣ, ਇੰਨਾ ਗੰਦਾ ਪਾਸਤਾ ਬਣਾਇਆ ਨਾ ਇਹਨੇ, ਇਹਨੂੰ ਕੋਈ ਕੰਮ ਨਹੀਂ ਆਉਂਦਾ। ਇਹਦੇ ਵੱਲ ਦੇਖ ਕੇ ਕਿਸੇ ਨੇ ਨਹੀਂ ਕਹਿਣਾ ਇਹਨੂੰ ਕੋਈ ਕੰਮ ਆਉਂਦਾ। ਤਾਂ ਲਿੱਤਾ ਵਾ ਕਿਉਂਕਿ ਮੰਮੀ ਇਹ ਤੋਂ ਵੀ ਕੰਮ ਲੈ ਲੈਂਦੀ ਆ। ਦੱਸਿਓ ਮੰਮਾ।
ਰੋਟੀਆਂ ਪਕਾ ਦਿੰਦੀ ਆ, ਪਰ ਇਦਾਂ ਕਦੇ ਕਦੇ।
ਹਾਂ,
ਨਵਾਂ ਫਿਲਟਰ ਲਿਆ ਅੱਜ ਅਸੀਂ ਪੈਸੇ ਲਾਏ, ਅੱਜ ਪੈਸੇ ਲਾਏ।
ਚੱਲ ਕਰ ਗੱਲ ਅਨਮੋਲ। ਹਾਂ ਸੱਚ ਸੱਚ, ਸਾਡੇ ਘਰ 'ਚ ਇੱਕ ਨਵਾਂ ਸਮਾਨ ਆਇਆ ਵਾ। ਆ ਦੇਖੋ ਜੀ, ਦੇਖੋ ਫਰਿੱਜ ਵੀ ਨਹੀਂ ਸੀ ਦਿਖਾਈ ਉਦੋਂ ਅਸੀਂ ਬਾਹਰ ਸੀਗੇ।
ਫਰਿੱਜ ਤਾਂ ਵਿਖਾਈ ਨਹੀਂ ਸੀ ਅਸੀਂ, ਫਰਿੱਜ ਵੀ ਵਿਖਾਈ।
ਆ ਹੈਗਾ ਵਾ ਗਰਮ ਪਾਣੀ ਵਾਲਾ, ਉਹ ਹੈਗਾ ਠੰਡੇ ਪਾਣੀ ਵਾਲਾ, ਆ ਹੈਗਾ ਨਾਰਮਲ ਪਾਣੀ ਵਾਲਾ। ਪਾਪਾ ਨੇ ਅੱਜ ਇਹ ਨਵੀਂ ਘਰ ਦੇ ਲਈ ਇੱਕ ਕੀ ਜੋੜਿਆ ਵਾ,
ਸਾਧਨ
ਬਣਾਈ ਘਰ ਦੀ।
ਘਰ ਦੀ ਚੀਜ਼ ਬਣਾਈ ਆ ਭਾਈ। ਆ ਕੀ ਬਣਾਇਆ?
ਗਹਿਣਾ ਬਣ ਜਾਂਦਾ, ਗਹਿਣਾ ਗਹਿਣਾ।
ਵਾਹ, ਇਹ ਤੁਸੀਂ ਪਾਉਣਾ ਬਾਅਦ ਚ ਗਹਿਣਾ, ਸੋਨੇ ਦਾ ਕੜਾ ਹੈ।
ਇਹ ਗਹਿਣਾ ਘਸਾ ਦੇਣਾ ਰੋਜ਼ ਪਾਪਾ ਨੇ, ਗਹਿਣਾ ਘਸਾ ਦੇਣਾ ਰੋਜ਼।
ਸਿੰਘ ਸਾਹਿਬ ਆਪ ਪੀਣ ਲੱਗਿਆ ਕੋਲਡ ਡਰਿੰਕ ਤੇ ਮੈਨੂੰ ਕੀ ਕਹਿ ਰਹੇ ਹੋ ਤੁਸੀਂ ਕੀ ਪੀਓ?
ਸੱਤ ਤੋਂ ਪਰਚੀ ਤੂੰ ਸ਼ਾਮ ਨੂੰ ਕਹਿਣਾ ਸੀ।
O R S
ਵਾਏ, ਮੈਨੂੰ ਕਿਉਂ ਨਹੀਂ?
ਐਨਰਜੀ ਮੈਂ ਪੀ ਲੈਣਾ ਨਾ ਦਿਨ ਚ ਦੋ ਤਿੰਨ
ਦੇਰ, ਮੇਰੀ ਗੱਲ ਸੁਣੋ, ਦੇਰ ਰਾਤ ਨੂੰ O R S ਕੀ ਕਰੂੰਗੀ ਮੈਂ?
ਅੱਗ ਬਾਲਣੀ ਅਰੇ ਖੂਹ ਨੂੰ ਸੈਰ ਕਰਕੇ ਆਉਣੀ ਆ, ਕੰਮ ਆਉਣੀ ਆ।
ਕਿਹਨੇ ਕਿਹਾ?
ਮੈਂ ਆਖਣ ਦਿਆਂ ਸਰਦਾਰ ਸਾਹਿਬ ਨੇ ਚਲ ਅੱਗ ਤਾਂ ਬਾਲਾਂਗੇ।
ਤੁਸੀਂ ਜਾਇਓ, ਹਮ ਨਹੀਂ ਜਾਏਂਗੇ। ਅੱਗ ਤੇ ਤੁਸੀਂ ਉਹ ਵੀ ਵਾਲੀ ਰੱਖ।
ਮੈਂ ਵੀ
ਦੱਸੀ ਅਨਮੋਲ।
ਮਿਲ ਗਈ।
ਅੱਗ ਤਾਂ ਵੈਸੇ ਵੀ ਸਾਡੇ ਸੀਨੇ 'ਚ ਜਿਹੜੀ ਬਲ ਰਹੀ ਆ ਨਾ, ਇਹ ਬੁਝ ਨਹੀਂ ਸਕਦੀ ਹੈਗੀ,
ਹਾਏ, ਬੁਝ ਨਹੀਂ ਸਕਦੀ।
ਇਹ ਬੁਝ ਨਹੀਂ ਸਕਦੀ। ਸੌ ਲੱਗੇ।
ਇਹ ਪੁਸ਼ਤਾ ਤੱਕ ਜਵਾਈਦੀ ਰਹੂਗੀ ਹੁਣ ਬਲਦੀ ਰਹੂ।
ਮੈਂ ਆਖਿਆ ਵੀ ਆਪਣੀਆਂ ਦੋ ਅੱਖਾਂ ਨੇ, ਸੱਜੀ ਤੇ ਖੱਬੀ,
ਪਰ ਮੈਨੂੰ ਇਹ ਉਮੀਦ ਨਹੀਂ ਸੀ ਤੁਹਾਡੇ ਤੋਂ, ਸੌ ਲੱਗੇ।
ਲੈ ਆਂਦੀ ਆਂਦੀ ਇਹ ਉਮੀਦ ਨਹੀਂ ਮੇਰੇ ਤੋਂ, ਫਿਰ ਹੋਰ ਉਮੀਦ ਕਿੱਥੋਂ ਰੱਖਦੇ ਤੁਸੀਂ?
ਇਹਨਾਂ ਕੋਲ ਤਿੰਨ ਨੇ।
ਇਹ ਚੀਜ਼ ਦੀ ਤੁਹਾਡੀਆਂ ਤੁਹਾਡੀਆਂ ਗਲਤੀਆਂ।
ਮੈਂ ਵੀ ਆਖਿਆ ਵੀ ਮੈਂ ਵੀ ਆਖਿਆ ਵੀ ਤਿੰਨ ਦਿਨਾਂ ਬਾਅਦ ਉਹ ਗੱਲ ਅੱਜ ਕਿਵੇਂ ਨਿਕਲ ਕੇ ਆ ਗਈ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਹੁਣ ਗੱਲ ਸੁਣ।
ਮੈਂ ਵੀ ਸੋਚਾਂ
ਜੇ ਤੁਹਾਨੂੰ ਤੁਹਾਡੀਆਂ ਗਲਤੀਆਂ ਮੈਂ ਨਾ ਕੱਢੂੰਗਾ, ਹੋਰ ਕਿਹਨੇ ਕੱਢਣੀਆਂ?
ਉਹ ਗਲਤੀ ਦਾ ਮਤਲਬ ਹੁੰਦਾ ਕੱਢ ਕੇ ਉਹਦੀ ਦੱਸਣਾ ਹੈ ਥੋੜੀ ਨਾ ਵੀ ਕਿਸੇ ਹੋਰ ਨੂੰ ਦੱਸ ਦੇਣਾ।
ਤੇ ਤੁਸੀਂ ਆਪਸ ਚ ਤਾਂ ਮੇਰੀ ਬੜੀ ਮੰਨਦੇ ਤੁਸੀਂ।
ਸਾਨੂੰ ਕਿਵੇਂ ਪਤਾ ਲੱਗੂ ਤਾਂ ਕਿਸੇ ਹੋਰ ਨੂੰ ਪਤਾ ਲੱਗੂ।
ਨਹੀਂ ਮੇਰੀ ਬੜੀ ਮੰਨਦੇ, ਮੈਨੂੰ ਤਾਂ ਜਥੇਦਾਰ ਨੂੰ ਦੱਸਣਾ ਪੈਣਾ ਆਣ ਕੇ। ਆ ਜਥੇਦਾਰ ਤੁਹਾਨੂੰ ਕੋ ਆਂਦਾ ਨਹੀਂ, ਵੱਡੇ ਜਥੇਦਾਰ ਨੂੰ ਦੱਸਣਾ ਪੈਣਾ।
ਵਾਹਿਗੁਰੂ ਜੀ ਕਾ ਖਾਲਸਾ। ਲੜਾਈ ਜਾਰੀ ਰੱਖੋ।
ਅਸਲ 'ਚ ਰੌਲਾ ਦੋ ਹਜ਼ਾਰ ਰੁਪਏ ਦਾ ਵਾ। ਇਹ ਗਲਤੀ ਕਰਨਗੇ, ਇਹਨਾਂ ਦਾ ਦੋ ਹਜ਼ਾਰ ਰੁਪਏ ਕੱਟਿਆ ਜਾਊ, ਮੈਨੂੰ ਮਿਲੂਗਾ।
ਮੈਂ ਕਦੋਂ ਨਹੀਂ ਮੰਨੀ ਭਾਜੀ, ਮੈਂ ਕਦੋਂ ਨਹੀਂ ਮੰਨੀ,
ਵਾਹ ਵਾਹ,
ਹੈ ਕਿਦਾਂ?
ਮੈਂ ਕਦੋਂ ਨਹੀਂ ਮੰਨੀ ਵੀ ਇੱਕ ਗੱਲ ਤੇ ਦੱਸ ਦੇ ਵੀ ਆ ਤੂੰ ਮੰਨੀ ਨਹੀਂ।
ਤੂੰ ਅੱਜ ਲੜੀ, ਤੈਨੂੰ ਮੈਂ ਖਵਾਉਣੀ ਦਾ, ਮੈਂ ਤੇਰੇ ਬਾਪੂ ਨੂੰ ਦੱਸਣਾ ਹੈ ਕਿ ਤੈਨੂੰ ਹੁਣ ਕਿੱਦਾਂ ਕਹਿਣਾ।
ਹੋ ਕਹਿੰਦਾ ਤੂੰ ਮੇਰੇ ਨਾਲ ਲੜੀ ਸੀ,
ਹਾਂ,
ਤੂੰ ਲੜੇ ਕਦੋਂ?
ਸੁਣ ਤਾਂ ਲੈ,
ਮੈਂ ਕਿ ਮੈਂ ਕਮਾਉਣ ਨਹੀਂ ਦਿਆਂ ਕਿਸੇ ਨੂੰ ਅੱਜ ਗੱਡੀ, ਕਿਸੇ ਨੂੰ ਕੋਇਆ,
ਮੈਂ ਤਾਂ ਕਦੇ ਲੜੀ ਨਹੀਂ ਕਿਸੇ ਨਾਲ, ਲੜਦੀ ਵੀ ਨਹੀਂ।
ਕਿਸੇ ਨੂੰ ਮੈਂ ਕੋਇਆ
ਉਹਦਾ ਬਦਲਾ ਲੈ ਲੈ।
ਲੈ।
ਕਿਹੜਾ ਲੜੇ ਸੀ ਭਾਈ? ਆਪਾਂ ਲੜੇ ਹੀ ਨਹੀਂ ਭਾਈ, ਲੈ ਉਹ ਹੀ ਨਹੀਂ।
ਤੈਨੂੰ ਗੱਲ ਦੱਸਦਾ, ਇੱਕ ਮਿੰਟ ਖਲੋ ਜਾ, ਹੁਣ ਤੈਨੂੰ ਗੱਲ ਦੱਸਣੀ ਤੇ ਸਾਰੀ।
ਸਿੰਘ ਸਾਹਿਬ ਦਾ ਗ੍ਰੇਟ।
ਤੂੰ ਯਾਨੇ ਪਰਸੋਂ ਵਾਲੀ ਗੱਲ ਦਾ, ਪਰਸੋਂ ਵਾਲੀ ਗੱਲ ਕੱਲ ਮੈਂ ਆਣ ਕੇ ਸੌਂ ਗਿਆ, ਮੈਂ ਦੱਸਣਾ ਨਹੀਂ।
ਬਾਂਹ ਥੱਕ ਗਈ ਆ, ਬੰਦ ਕਰਾਂ ਕਿ ਰੱਖਾਂ?
ਅਸਲ 'ਚ ਜਿੱਦਣ ਚਾਰ ਪੈਸੇ ਹੋਣਗੇ ਉਦੋਂ ਹੀ ਪੈਸੇ ਕੱਟਣ ਵਾਲੇ ਦੱਸੂਗਾ। ਅੱਜ ਬਾਪੂ ਦੱਸੇ ਕਰਤਾ ਬੰਦ, ਬਾਪੂ ਤਾਂ ਨਹੀਂ ਹੈਗਾ
ਆਹੀ
ਲੱਗ ਗਿਆ।
ਰੱਬ ਨਹੀਂ ਤੇ
ਤੂੰ ਭੱਜ ਆ ਜਾ, ਦੇਖ ਹਾਂ ਕੋਲੇ ਪੈ ਕੇ ਫੜਦੀ ਸੀ ਮੈਨੂੰ। ਜਾ ਭੱਜ ਜਾ, ਤੇਰੇ ਵਰਗੀ ਦੋਸਤ
ਇਹਦੇ ਲਾ। ਹਾਂ, ਇਹਦੇ ਦੋਸਤ ਨਹੀਂ ਹੈਗੀਆਂ।
ਦੇ ਲਾ, ਨਾਲ ਤੂੰ ਕੰਬਲ 'ਚ ਸਮਾਉਂਦੀ ਰਹੀ ਰਾਤ ਇਹਨਾਂ ਨੂੰ।
ਇਹ ਰਾਤੀ ਆਪਾਂ ਕਿੰਨੇ ਜਾਣੀਆਂ ਸੁੱਤੀਆਂ ਸੀ?
ਚਾਰ ਜਾਣੇ ਸੁੱਤੇ ਨੇ, ਪਰ ਪਤਾ ਨਹੀਂ ਲੱਗਣਾ ਕਿੱਥੇ ਪਏ ਆ, ਤੁਸੀਂ ਤੇ ਕਹੀਂ ਉੱਠ ਗਏ ਸੀ।
ਹਾਂ,
ਸਵੇਰੇ ਉੱਠ ਕੇ ਜਦੋਂ ਮੈਂ ਵਾਪਸ ਆਈ ਹੈ ਵਾਸ਼ਰੂਮ ਜਾ ਕੇ, ਜਦੋਂ ਤੂੰ ਆਈ ਆ, ਜਾਨੂ ਤੂੰ
ਸਵੇਰੇ ਆਏ ਸੀ।
ਜੇ ਤੂੰ ਸੈੱਲ
ਅੱਧੇ ਮੇਰੇ ਵਾਲੀ ਥਾਂ ਤੇ ਵੀ ਪਈ। ਫਿਰ ਮੈਂ ਕਿਹਾ ਰਹਿਣ ਦੇ, ਛੱਡ ਪਰਾਂ, ਸਾਡੇ ਕਮਰੇ 'ਚ ਠੰਡ ਬਹੁਤ, ਇੱਧਰ ਹੈ ਨਹੀਂਗੀ। ਤੂੰ ਬਹੁਤ ਸ਼ਿਕਾਇਤਾਂ ਲਾਉਣ ਲੱਗੀ ਨਾਨੀ ਆਪਣੀ ਨੂੰ। ਨਹੀਂ ਦੇਖਣਾ ਟੀਵੀ।
ਕਿਉਂਕਿ ਮੈਂ ਬੁੱਧ ਬਦਰੀ ਦੇਖਦੀ ਹੁੰਦੀ, ਦੱਸਦੇ।
ਕੀ
ਪਹਿਲਾਂ ਪਿਆਰ ਨਾਲ ਕਹਿ,
ਮਾਸੀ ਜੀ।
ਚਲੋ ਪਿਆਰ ਨਾਲ ਕਹੋ ਪਹਿਲਾਂ। ਨਹੀਂ, ਇਹਨੂੰ ਪਿਆਰ ਨਹੀਂ ਨਾ, ਨਹੀਂ ਕਹਿਣਾ ਇਹਨੇ।
ਕਰ ਗੱਲ।
ਬਹੁਤ ਖਰਾਬ ਹੈ, ਦੇਖੀ ਮੈਂ ਤਾਂ ਟੁੱਟੀ ਵੀ ਇੰਨੀ ਸੀ।
ਸਾਰੀ ਖਾ, ਸਾਰੀ ਖਾ, ਇਹਨੂੰ ਨਹੀਂ ਦੇਣੀ ਜਿੰਦ ਨੂੰ।
ਹਾਂ,
ਕਰ ਗੱਲ ਜਿੰਦ। ਨੀਤ ਮਾੜੀ ਜਿੰਦ ਕੌਰ।
ਅੱਧਾ ਇਹਨੇ ਚੱਕ ਲੈਣੀ ਆ।
ਕੀ ਗੱਲ? ਹਾਂ, ਬੋਲ ਬੋਲ।
ਬੋਲਣਾ
ਮਮਾ, ਬੋਲਣਾ ਨਹੀਂ ਇਹਦੇ ਨਾਲ।
ਕੀ ਦੇਖਣਾ?
ਕੀ
ਮਤਲਬ ਹੀ ਯਾਰ ਦੁੱਧ ਕੌਣ ਪਾਇਆ ਕਰੂ ਮੈਨੂੰ?
ਇੱਥੇ ਲੈ ਕੇ ਆਈ ਮੰਮੀ ਨੂੰ।
ਮੈਂ ਪਾਉਂਗੀ, ਮੈਂ ਰੋਣਾ ਮੈਂ ਪਾਉਂਗੀ।
ਹਨਾ ਕੀਰਤ ਦੇ ਮਾਰ ਕੇ ਹਟੀ ਆ, ਹਨਾ ਕੀਰਤ? ਮੰਮਾ ਕਹਿੰਦੀ ਮੈਂ ਨੀ ਤੈਨੂੰ ਬੁਲਾਉਣਾ, ਕਹਿੰਦੀ ਮੈਨੂੰ ਦੁੱਧ ਕੌਣ ਪਾਇਆ ਕਰੂ। ਇਧਰ ਮੂੰਹ ਕਰ, ਖਿਚੂ ਕਰ, ਇਧਰ ਆ।
ਅਸੀਂ ਵੀ ਕਿਸੇ ਨਾਲ ਬੋਲਦੇ ਮੇਰਾ ਪੁੱਤ ਆ।
ਮੰਮੀ ਕਿੰਨੀ ਛੇਤੀ ਦਲ ਬਦਲਿਆ ਓ।
ਆ ਜਾ ਪੁੱਤ।
ਤੈਨੂੰ ਨਾ ਕੁੱਟੂ ਬਹੁਤ। ਕਰ ਗੱਲ।
ਗਲਾਸ ਦੇ ਦੋ ਫਿਰ ਮੇਰਾ।
ਇਹ ਤੇਰਾ ਕਦੋਂ ਆ ਗਿਆ ਗਲਾਸ?
ਇਹ ਕਲਾਸ ਤੇਰਾ ਕਦੋਂ ਆ?
ਤੂੰ ਕਿੱਥੋਂ ਲੈ ਕੇ ਆਂਦਾ ਇਹ ਗਲਾਸ?
ਗਲਾਸ ਮੈਂ ਕਹ ਦੋ।
ਕਿੱਥੋਂ?
ਅਮਰੀਕਾ ਤੋਂ। ਤੂੰ ਹੁਣੇ ਅਮਰੀਕਾ ਵਾਲੀ ਕਿੱਥੋਂ ਹੋ ਗਈ? ਕੌਣ ਰਹਿੰਦਾ ਅਮਰੀਕਾ? ਹਾਂ, ਮੇਰੀ ਮਾਸੀ ਤਾਂ ਮੇਰੀ ਰਹਿੰਦੀ, ਮੇਰੇ ਤਾਂ ਨਾਨੀ ਵੀ ਰਹਿੰਦੀ ਆ।
ਤੇ ਵਾਸਤੇ।
ਨਹੀਂ ਕਹੀਦਾ, ਮੇਰੀ ਗੱਲ ਸੁਣ, ਮੰਮਾ ਨਹੀਂ, ਤੁਹਾਡੀ ਮਾਸੀ, ਏਦਾਂ ਬੋਲੀਦਾ।
ਨਾਲੇ ਤੇਰੀ ਕੀ ਹੋਇਆ ਸੀ? ਮਮਾ ਕੋਈ ਨਹੀਂ, ਨਿਆਣਾ
ਨਹੀਂ, ਏਦਾਂ ਨਹੀਂ ਬੋਲਣਾ। ਅੱਛਾ ਬੀਬਾ ਬੱਚਾ।
ਬੋਲਦੀ ਨਹੀਂ, ਮੇਰਾ ਪੁੱਤ ਸਿਆਣਾ ਆ ਇਹ ਤਾਂ। ਊਂ ਕਹਿਤਾ ਮੰਮਾ, ਮੰਮਾ ਦੀ ਫਰੈਂਡ ਆ ਨਾ ਇਹ ਜਿੰਦ ਕੌਰ, ਹਨਾ ਜਿੰਦ ਕੌਰ? ਇਹ ਸ਼ੇਅਰਿੰਗ ਸ਼ੇਅਰਿੰਗ ਕਿਹਦੇ ਨਾਲ ਕਰ ਰਿਹਾ ਵਾ?
ਉਹੀ ਘੋਲੇ ਘੋਲਣੇ ਨੇ। ਹੈਂ? ਸਰ, ਤੂੰ ਸਾਡੇ ਨਾਲ ਕਿੰਨਾ ਲੜਦੀ ਹੈ, ਹੁਣ ਕੀ ਕਰਨ ਆਈ ਹੈ? ਹੈ ਮੈਂ ਤੁਹਾਨੂੰ ਦੱਸਦੀ, ਜਿਸ ਕਮਰੇ 'ਚ ਅਸੀਂ ਰਾਤੀ ਸੁੱਤੇ ਸੀ, ਅਸੀਂ ਹੁਣ ਸੋਣਾ ਉਸ ਕਮਰੇ ਦਾ ਹਾਲ। ਲਾ ਲਾ ਲਾ, ਸਾਡੀ ਗੱਡੀ ਦੇ ਦੋ ਟਾਇਰ ਪੈਂਚਰ ਹੋ ਗਏ। ਗੱਲ ਹੱਸਣ ਵਾਲੀ ਨਹੀਂ ਆ, ਗੱਲ ਬਹੁਤ ਗੰਭੀਰ ਆ।
ਹੈਗਾ, ਚੱਲ ਓਦਾਂ ਹੱਸਾ
ਏ, ਸਾਨੂੰ ਹਾਸਾ, ਇੱਥੇ ਕੋਈ ਵੀ ਚੀਜ਼ ਨਹੀਂ ਹੈ ਕਿ ਖੱਡਾ ਬਹੁਤ ਤਗੜਾ ਸੀਗਾ। ਅਸੀਂ ਆਏ ਪਹਾੜਾਂ ਤੇ ਤੇ ਆ ਜਸਪਾਲ ਇਹ ਵਿਚਾਰਾ ਥੱਲੇ ਡਿੱਗ ਜਾਂਦਾ, ਉੱਤੋਂ ਟਾਇਰ ਲਗਾਉਣ ਲੱਗਾ ਸੀ, ਮੈਂ ਮਸੀ ਰੋਕਿਆ ਭਾਈ ਟਰੱਕ ਵਾਲਾ। ਮੈਂ ਹੁਣ ਇਹ ਕਹਿੰਦੀ ਐ ਖੜਨਾ ਹੈ।
ਇਦਾਂ ਕੱਢ ਲੈਣਗੇ।
ਮੇਰੀ ਗੱਲ ਸੁਣ, ਉੱਤੇ ਮੋਹਰੇ ਲੈ ਕੇ ਦਿੰਦੀ ਆ ਡੋਨੇਸ਼ਨ।
ਤੂੰ ਜਗਾ ਕੇ ਖਲੋ, ਐਦਾਂ ਤੇਰੀ ਲੱਤਾਂ ਹੀ ਮਾਰਨਾ ਕਿਸੇ ਲਿਆ ਕੇ।
ਇਹ ਸਹੀ ਗੱਲ ਆ, ਦੱਸਦੀ ਤਾਂ ਹੈ ਨਹੀਂ। ਪੈਂਚਰ ਹੋ ਗਏ ਦੋਨੇ ਟਾਇਰ। ਟਾਇਰ ਖੋਲ ਕੇ ਹੁਣ ਭੇਜੇ ਨੇ, ਕਿਤੋਂ ਲਾ ਕੇ ਆਊਗਾ ਉਹਨਾਂ ਦਾ ਪੈਂਚਰ ਪੂੰਚਰ।
ਹਾਂਜੀ। ਤੁਸੀਂ ਭੇਜੇ ਆ ਜੀ ਖੋਲ ਕੇ?
ਹਾਂਜੀ, ਅਸੀਂ ਖੋਲ ਕੇ ਭੇਜੇ ਨੇ ਆਪਣੇ ਕਰ ਕਮਲਾਂ ਨਾਲ। ਠੰਡ ਹੈਗੀ ਆ ਬਹੁਤ, ਮਾਈਨਸ ਟੂ ਉਹ ਨਹੀਂ ਬਣਾਉਂਦੇ ਹੁੰਦੇ।
ਕੋਟ ਵੀ ਦੇਖੋ ਪਾਇਆ, ਕੋਟ ਵੀ ਪਾਇਆ, ਦੇਖੋ ਕੋਟ ਵੀ ਪਾਇਆ।
ਹਾਂ, ਮਾਈਨਸ ਟੂ ਡਿਗਰੀ ਠੰਡ ਨਹੀਂ, ਵਾਕਿਆ ਹੀ ਠੰਡ ਬਹੁਤ ਜ਼ਿਆਦੀ ਆ। ਹੱਥਾਂ ਤੋਂ ਅੰਦਾਜ਼ਾ ਲਾ ਲਓ, ਹੱਥਾਂ ਦਾ ਰੰਗ ਪੂਰਾ ਲਾਲ ਹੋਇਆ ਪਿਆ, ਬਹੁਤ ਠਰਦੇ ਨੇ ਹੱਥ।
ਹਾਂ, ਬਹੁਤ ਬਹੁਤ ਹਰੇ ਪਏ ਹੱਥ।
ਤੇ ਹੁਣ ਉੱਪਰ ਪਤਾ ਨਹੀਂ ਕਿਹੜੀ ਚੀਜ਼ ਆ, ਦਿਖਾ ਦੇ, ਉਹਦੇ ਲਾਈਟਾਂ ਜਿਹੀਆਂ ਜਗਦੀਆਂ।
ਹਾਂ।
ਹੁਣ ਅਸੀਂ ਰੁਕੇ ਤਾਂ ਹੈਗੇ ਆ, ਅਸੀਂ ਕਿਹਾ ਵੀ ਚਲੋ ਦੇਖ ਕੇ ਆਉਣੇ ਆ ਵੀ ਕੀ ਹੈ।
ਹੂੰ
ਤੇ ਹੁਣ ਅਸੀਂ ਹੋਰ ਰਾਹ ਫੜ ਲਿਆ।
ਰਸਤੇ ਬਹੁਤ ਹੈ ਇੱਧਰ, ਬਸ ਜਾਣ ਜਾਣ ਦੀ ਸ਼ਕਤੀ ਚਾਹੀਦੀ ਹੈ, ਰਸਤੇ ਬਹੁਤ ਹੈ।
ਕਿਉਂਕਿ ਸਾਨੂੰ ਡੇਢ ਘੰਟੇ ਦਾ ਟਾਈਮ ਹੋਰ ਦਿੱਤਾ ਗਿਆ, ਭਾਜੀ ਕਹਿੰਦੇ ਡੇਢ ਘੰਟਾ ਹੋਰ ਲੱਗਣਾ ਹੈ।
ਤੂੰ ਹੀ ਆ ਸਾਡੇ ਚ ਬਜ਼ੁਰਗ। ਤੇਰੇ ਜਿਹੜੇ ਕੰਨ ਠਰਦੇ ਆ ਨਾ ਕੰਨ ਜੇ, ਇਹਨਾਂ ਨੂੰ ਲੋਟ ਕਰਕੇ ਰੱਖਿਆ ਕਰ, ਦੂਰੀ ਦਸਤਾਰ ਹੋਰ ਸਜਾਇਆ ਕਰ ਕੰਨਾਂ ਦੇ ਉੱਤੋਂ ਦੇ।
ਕੰਨ ਵੀ ਠਰਦੇ ਆ, ਹੱਥ ਵੀ ਠਰਦੇ ਆ, ਨੱਕ ਵੀ ਠਰਦੇ।
ਅਸੀਂ
ਪੈਰਾਂ 'ਚ ਜਰਾਬਾਂ ਪਾਈਆਂ ਦੁਰੀਆਂ ਦੁਰੀਆਂ। ਹੁਣ ਠੀਕ ਹੈ, ਪੈਰ ਨਹੀਂ ਠਰਦੇ ਹੁਣ ਪੈਰਾਂ ਦੇ।
ਹਾਂ ਬੂਟ ਵੀ ਪਾਏ ਨੇ ਅਸੀਂ, ਦੇਖ ਲਓ।
ਇਹ ਲੈ ਤਸਮਾ ਖੁੱਲ ਗਿਆ, ਤਸਮਾ ਖੁੱਲ ਗਿਆ ਭਾਈ।
ਲੈ ਦੇਖਿਆ, ਬਜ਼ੁਰਗ ਨੇ ਸਿਆਣੇ। ਅਨਮੋਲ ਤੇ ਚੈੱਕ ਕਰ ਲਓ। ਲੈ ਓਏ ਆ ਕੀ ਡਿਸਕਵਰੀ ਓ
ਹੋ
ਬੰਦਾ ਤਾਂ ਨਹੀਂ ਮਾੜਾ
मैन वर्सेस
ਹਾਏ।
अब हमें यहाँ जहाँ जीने के लिए हमें बहुत कुछ करना पड़ेगा।
ਥੋੜਾ ਜਿਹਾ ਅੱਗੇ ਜਾਵਾਂਗੇ, ਉੱਥੇ ਸਾਨੂੰ ਅਸੀਂ ਬੰਦਾ ਵੀ ਦਿਖਾ ਦਾਂਗੇ ਕੋਈ ਨਾ ਕੋਈ।
<clears throat> हमें जीने के लिए यहाँ बहुत कुछ करना पड़ेगा।
हाँ
जो भी खाना मिलता खा लेना चाहिए।
ਇੱਧਰ ਆਓ ਦੀਦੀ, ਬੰਦਾ ਲੱਭਿਆ ਮਰ ਗਿਆ।
हाँ, बहुत ज्यादा ठंड है।
बहुत ज़्यादा ठंड है।
और ਮਿਸਟਰ ਬੀਸਟ
अभी अंधेरा बहुत हो गया, हमें रहने के लिए कुछ चाहिए, घर बनाना पड़ेगा हमें हमें रहने के लिए।
ਹਾਏ, ਆ ਕੀ ਪਈ ਆ ਦੇਖੀ।
ਕੀ ਪਿਆ ਹੈ?
ਉਹ ਤਾਂ ਰਹੀ ਦੋ।
ਸੀਆਈਡੀ ਵਾਲੇ ਜਾਏ। ਦਇਆ, ਇਹ क्या है?
देखो,
तो बात है दया।
ਦਇਆ
ये ब्लड लगा हुआ है, ये देखो, ये कुत्ते का ब्लड है।
ਨਹੀਂ, ਉਧਰ ਹੀ ਸੀ ਕਹਿੰਦੀ।
ਚੱਕ ਕੇ ਦੇਖੋ ਕਿਹਦੀ ਮਿੰਗਣ। ਖੜ ਜਾ, ਇਹਦੇ ਨਾਲ ਚੱਕੋ, ਲਿਫਾਫੇ ਚ ਪਾਓ, ਇਹਦੇ ਵਿੱਚ ਪਾਓ। ਇਹ ਚ ਆਪਾਂ ਸਾਰੇ ਇਕੱਠੇ ਕਰ ਰਹੇ ਹਾਂ ਸਬੂਤ। ਖੜ ਜਾ, ਚੱਕ ਕੇ ਪਾਵਾਂਗੇ ਇਹਦੇ ਨਾਲ, ਇਹਦੇ ਨਾਲ ਪਾਵਾਂਗੇ ਚੱਕ ਕੇ। ਇਹਨੂੰ ਬਾਅਦ ਚ ਅਸੀਂ ਲੈ ਕੇ ਜਾਵਾਂਗੇ ਜੀ, ਸਾਡਾ ਜਿਹੜਾ ਉਹ ਸਾਇੰਸ ਲੈਬ ਆ, ਲੈਬ ਚ ਲੈ ਕੇ ਜਾਵਾਂਗੇ, ਜਿਹੜੀ ਸਾਡੀ ਲੈਬ ਆ।
ਲੈਬੋਰਟਰੀ ਚ ਲੈ।
ਗਲਵਜ਼, ਇਹ ਸਾਡੇ ਗਲਵਜ਼ ਨੇ ਜੀ।